ਪ੍ਰਚਾਰ ਸਹੀ ਨਹੀਂ ਚੱਲ ਰਿਹਾ ਸੀ ਜੋ ਤੁਸੀਂ ਸਿਆਸਤ ਦੇ ਵਿੱਚ ਆਉਣ ਦੇ ਬਾਰੇ ਸੋਚਿਆ? ਲੋਕਾਂ ਨੇ ਇਹ ਵੀ ਪੁੱਛਣਾ ਹੈ, ਤਾਕਤਾਂ ਕੌਣ ਨੇ ਪਿੱਛੇ,
ਆ ਦਿੰਦੇ ਸੀ ਮੈਨੂੰ ਐਮਪੀ ਦੀ ਸੀਟ ਲੜ ਲਾ ਉੱਥੋਂ, ਸਤਾਰਾਂ 'ਚ ਵੀ ਦਿੰਦੇ ਸੀਗੇ।
ਕੌਣ ਦਿੰਦੇ ਸੀ? ਹੂੰ
ਹੁਣ ਇੱਥੇ ਤੁਰੇ ਫਿਰਦੇ ਬਥੇਰੇ, ਉਹ ਕਹਿੰਦੇ ਸੀ ਸਾਡੇ ਵੱਲੋਂ ਵਡਾਲਾ ਸਾਹਿਬ ਆ ਜਾਓ, ਐਮਪੀ ਲੜ ਲਓ, ਐਮਐਲਏ ਲੜ ਲਓ।
ਹੂੰ ਹੂੰ
ਮੈਂ ਕਿਹਾ ਨਹੀਂ।
ਤੁਹਾਨੂੰ ਲੱਗਦਾ ਹੈ ਕਿ ਤੁਸੀਂ ਸਿਸਟਮ ਦੇ ਵਿੱਚ ਆ ਜਾਓਗੇ ਤਾਂ ਤੁਸੀਂ ਬਿਊਰੋਕ੍ਰੇਸੀ ਨੂੰ ਸੰਭਾਲ ਪਾਓਗੇ? ਤੁਹਾਡੇ ਕੋਲ ਤਜਰਬਾ ਹੋਊਗਾ ਬਿਊਰੋਕ੍ਰੇਸੀ ਨੂੰ ਚਲਾਉਣ ਦਾ, ਇਹ ਤਮਾਮ ਚੀਜ਼ਾਂ ਨੂੰ?
ਬਿਲਕੁਲ। ਬਾਦਲ ਕਿਆਂ ਨੂੰ ਪੁੱਛੋ, ਕੀ ਲੋੜ ਸੀ ਤਿੰਨ ਸੌ ਅਠਾਈ ਸਰੂਪ ਚੋਰੀ ਵੇਚਣ ਦੀ? ਕੀ ਲੋੜ ਸੀ ਬੇਅਦਬੀ ਕਾਂਡ ਦੇ ਦੋਸ਼ੀ ਬਚਾਉਣ ਦੀ? ਕੀ ਲੋੜ ਸੀ Punjab ਨੂੰ ਨਸ਼ਿਆਂ 'ਚ ਡੋਬਣ ਦੀ? ਕੀ ਲੋੜ ਸੀ ਸਿੱਖ ਬੱਚਿਆਂ ਨੂੰ ਗੋਲੀਆਂ ਮਾਰਨ ਦੀ? ਕੀ ਲੋੜ ਸੀ ਗੋਲੀਆਂ ਮਾਰਨ ਵਾਲੇ ਦੋਸ਼ੀਆਂ ਨੂੰ ਫੀਤੀਆਂ ਲਾਉਣ ਦੀ?
ਤੁਹਾਡੇ ਕੋਲ ਅਜਿਹਾ ਕਿਹੜਾ ਰੋਡ ਮੈਪ ਹੋਊਗਾ ਜਿਹੜਾ ਤੁਸੀਂ ਨਸ਼ੇ ਦੇ ਨੂੰ ਖਤਮ ਕਰ ਦੋਗੇ, ਜਿਹੜਾ ਤੁਸੀਂ ਬੇਅਦਬੀਆਂ ਦਾ ਇਨਸਾਫ ਦਵਾ ਦੋਗੇ, ਤੁਸੀਂ ਸਰੂਪਾਂ ਦਾ ਇਨਸਾਫ ਦਵਾ ਦੋਗੇ?
ਕੁਝ ਪੱਗਾਂ 'ਚ ਸਿਰ ਫਸਾਉਣ ਵਾਲੇ ਤੁਹਾਨੂੰ ਜ਼ਰੂਰ ਮਿਲਣਗੇ, ਜਿਹੜੇ ਸਮੇਂ-ਸਮੇਂ ਨਾਲ ਦਲ ਬਦਲਦੇ ਆ।
ਕੌਣ ਨੇ ਉਹ? ਨਾਮ ਲਓ ਤੁਸੀਂ,
ਉਹ ਮੇਰੇ ਤੋਂ ਵੱਧ ਤੁਸੀਂ ਜਾਣੂ ਹੋ।
ਮੈਂ ਨਹੀਂ ਜਾਣਦਾ, ਤੁਸੀਂ ਨਾਮ ਦੱਸੋ।
ਤੇ ਆਉਣ ਵਾਲੇ ਸਮੇਂ 'ਚ ਉਹ ਵੀ ਤੁਹਾਡੇ ਸਾਹਮਣੇ ਆ ਜਾਣੇ, ਅੱਜ ਵੀ ਸਾਹਮਣੇ
ਹੂੰ ਕੌਣ ਨੇ, ਕੌਣ ਨੇ ਉਹ ਲੋਕ ਜਿਹੜੇ ਦਲ ਬਦਲਦੇ ਨੇ, ਜੋ ਪੱਗਾਂ 'ਚ ਸਿਰ ਫਸਾਈ ਬੈਠੇ ਨੇ?
ਤੁਹਾਡੇ ਸਾਹਮਣੇ ਹੀ ਹੈ। ਆ ਹੁਣ ਵੀ ਤਾਂ ਆਹਮਣੇ ਸਾਹਮਣੇ ਖੜੇ ਹੀ
ਹੂੰ ਉਹ ਤਾਂ ਕਹਿੰਦੇ ਕਿ ਜੋ ਪੰਥ ਦੇ ਵਿੱਚ ਨਿਘਾਰ ਆ ਰਿਹਾ ਹੈ, ਜੋ ਅਕਾਲੀ ਦਲ ਦੇ ਵਿੱਚ ਨਿਘਾਰ ਆ ਰਿਹਾ ਹੈ, ਉਸ ਦੇ ਵਿੱਚ ਅਸੀਂ ਮਜ਼ਬੂਤੀ ਲੈ ਕੇ ਆਉਣ ਦੇ ਲਈ ਸਭ ਕੁਝ ਕਰ।
ਆ। ਹੁਣ ਪੰਥ 'ਚ ਨਿਘਾਰ ਕਿੰਨਾ ਲਿਆਂਦਾ? ਪੰਜ ਵਾਰੀ ਮੁੱਖ ਮੰਤਰੀ ਕੌਣ ਬਣਿਆ? ਮੁੱਖ ਮੰਤਰੀ ਤੁਸੀਂ ਰਹੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਕੋਲ ਰਹੀ, ਅਕਾਲ ਤਖਤ ਦਾ ਜਥੇਦਾਰ ਤੁਹਾਡੇ ਕੋਲੇ ਹੈ।
ਹੂੰ ਹੂੰ
ਤੀਜਾ ਬੰਦਾ ਨਿਘਾਰ ਕਿਵੇਂ ਉੱਥੇ ਲੈ ਕੇ ਆ ਗਿਆ?
ਹੂੰ
ਤੇ ਜਿੱਦਣ ਤੁਸੀਂ ਗਲੋਂ ਲੈ ਜਾਓਗੇ, ਉਦਣ ਪੰਥ ਤੇ Punjab ਦੀ ਚੜ੍ਹਦੀ ਕਲਾ ਹੋ।
ਤੁਹਾਨੂੰ ਕਿਸ ਨੇ ਭੇਜਿਆ ਇਹਨਾਂ ਨੂੰ ਗਲਾਂ ਦੇ ਵਿੱਚੋਂ ਲਾਹੁਣ ਦੇ ਲਈ?
ਵੀ ਇੱਕ ਬੰਦਾ ਕਿਰਪਾਨ ਪਾ ਕੇ ਅਕਾਲੀ ਦਲ ਬਣ ਕੇ ਝੂਠ ਬੋਲ ਜਾਂਦਾ, ਇੱਕ ਉਹਨਾਂ ਚੋਂ ਵੀ ਬੈਠੇ ਨੇ ਬਿਨਾਂ ਕਿਰਪਾਨ ਤੋਂ ਸੱਚੇ ਹੋਣ ਦਾ ਦਾਅਵਾ ਕਰਦੇ ਨੇ।
ਹੂੰ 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 ਤੁਹਾਡਾ ਇਹ ਜੋ ਪਲਾਨ ਬਣਿਆ, ਇਹ ਲੋਕ ਸਭਾ ਜਿਹੜੀ ਚੋਣਾਂ ਦੇ ਨਤੀਜੇ ਆਏ ਉਸ ਤੋਂ ਬਾਅਦ ਬਣਿਆ? ਕਿਉਂਕਿ ਤੁਸੀਂ ਵੇਖਿਆ ਕਿ Punjab ਦੇ ਵਿੱਚ ਪੰਥਕ ਫਿਜ਼ਾਵਾਂ ਦੇ ਵਿੱਚ ਜਿਹੜੀ ਹੈ ਇਹ ਚਰਚਾ ਹੋ ਗਈ, ਜਿੱਥੇ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਜਿਤਾਤਾ, Sarabjeet Singh Khalsa ਉਹਨਾਂ ਨੂੰ ਜਿਤਾਤਾ। ਜੇ ਅੰਮ੍ਰਿਤਪਾਲ ਹੋਣੀ ਬਾਹਰ ਆ ਜਾਂਦੇ ਨੇ, ਜੇ ਉਹ ਵੀ ਕਹਿੰਦੇ ਨੇ ਕਿ ਆਪਾਂ ਸਾਰੇ ਇਕੱਠੇ ਹੁੰਦੇ ਆ, ਜੇ Sarabjeet Singh Khalsa ਹੋਣੀ ਕਹਿੰਦੇ ਨੇ ਕਿ ਆਪਾਂ ਇਕੱਠੇ ਹੁੰਦੇ ਆ, ਤਾਂ ਤੁਸੀਂ ਉਹਨਾਂ ਦੇ ਨਾਲ ਰਲੇਵਾਂ ਕਰੋਗੇ?
ਨਹੀਂ, ਅੱਜ ਤਾਂ
ਤੁਸੀਂ ਸਪੋਰਟ ਮੰਗੋਗੇ?
ਕਿ ਕਿਸੇ ਨੂੰ ਵੀ ਨਾਲ ਲਿਆ ਜਾ ਸਕਦਾ ਹੈ, ਬਿਲਕੁਲ ਦਿਆਂ।
ਸੱਦਾ ਦਓਗੇ ਤੁਸੀਂ? ਹੂੰ ਜਿਹੜੇ ਬਾਗੀ ਇਹ ਅਕਾਲੀ ਦਲ ਵਾਲੇ ਹੋਏ ਨੇ, ਇਹਨਾਂ ਨਾਲ ਵੀ ਚੱਲਣ ਨੂੰ ਤਿਆਰ ਹੋ?
ਇਹ ਵੇਖਣਾ ਪਊਗਾ ਵੀ ਇਹਨਾਂ ਨੇ ਗੁਨਾਹ ਕੀਤੇ ਨੇ ਕਿ ਗਲਤੀਆਂ ਕੀਤੀਆਂ।
ਹੂੰ ਉਹ ਤਾਂ ਕਹਿੰਦੇ ਜਾ ਰਹੇ ਇੱਕ ਤਰੀਕ ਨੂੰ ਅਸੀਂ ਅਕਾਲ ਤਖਤ ਸਾਹਿਬ ਜਾ ਕੇ ਆਪਣੀ ਗਲਤੀਆਂ ਦਾ ਕਹਿੰਦੇ ਪਛਤਾਵਾ ਕਰਕੇ ਆਵਾਂਗੇ ਅਸੀਂ।
ਗੁਨਾਹ
ਸੀਐਮ ਕੌਣ ਹੋਏਗਾ? ਤੁਸੀਂ ਹੋਵੋਗੇ ਜਾਂ ਕੋਈ ਹੋਰ ਧਰਮ ਦਾ ਹੋਏਗਾ, ਕੋਈ ਹੋਰ ਵਿਅਕਤੀ ਹੋਏਗਾ?
ਇਹ ਸਮਾਂ ਦੱਸੂਗਾ ਜੀ।
ਕਹਿੰਦੇ ਮਰਿਆ ਨਹੀਂ ਸੀ ਮਹਾਰਾਜਾ ਰਣਜੀਤ ਸਿੰਘ, ਮਰੀ ਸੀ ਤਕਦੀਰ Punjab ਦੀ। Punjab ਅੱਜ ਜਦੋਂ ਵੱਖ-ਵੱਖ ਸਮੱਸਿਆਵਾਂ ਦੇ ਵਿੱਚੋਂ ਗੁਜ਼ਰ ਰਿਹਾ ਹੈ, Punjab ਦੇ ਵਿੱਚ ਕਈ ਅਜਿਹੇ ਮੁੱਦੇ ਨੇ ਜਿਹੜੇ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਨੇ, ਜਿਨ੍ਹਾਂ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਵੀ ਬਹੁਤ ਦਾਅਵੇ ਵਾਅਦੇ ਕਰਦੀਆਂ ਨੇ ਕਿ ਜੇਕਰ ਅਸੀਂ ਸੱਤਾ ਦੇ ਵਿੱਚ ਆਉਂਦੇ ਹਾਂ ਤਾਂ ਅਸੀਂ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਦੇ ਉੱਤੇ ਇਹਨਾਂ ਮੁੱਦਿਆਂ ਨੂੰ ਹੱਲ ਕਰਾਂਗੇ। ਔਰ ਜੇਕਰ ਮੌਜੂਦਾ ਸਰਕਾਰ ਦੀ ਵੀ ਗੱਲ ਕਰ ਦਈਏ ਤਾਂ ਇਹਨਾਂ ਦੇ ਮੰਤਰੀ ਨੇ ਵੀ ਕਹਿ ਦਿੱਤਾ ਸੀ ਕਿ ਭਗਵੰਤ ਮਾਨ ਹੋਣੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲੈ ਕੇ ਆਉਣਗੇ। ਪਰ ਅੱਜ ਜਿੱਥੇ ਅਸੀਂ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੀ ਇੱਕ ਸੌ ਪਚਾਸਵੀਂ ਬਰਸੀ ਮਨਾ ਰਹੇ ਹਾਂ, ਉਸੇ ਮੌਕੇ ਇੱਕ ਸਿਆਸੀ ਪਾਰਟੀ ਦਾ ਆਗਾਜ਼ ਹੁੰਦਾ ਹੈ। ਭਾਈ Baldev Singh Vadala ਹੋਣੀ ਇਸ ਪਾਰਟੀ ਦਾ ਆਗਾਜ਼ ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਕੀ ਏਜੰਡਾ ਰਹੂਗਾ ਔਰ ਇਹ ਪਾਰਟੀ ਕਿਵੇਂ ਬਾਕੀ ਪਾਰਟੀਆਂ ਨਾਲੋਂ ਵੱਖਰੀ ਹੋਊਗੀ। ਸਵਾਗਤ ਹੈ ਤੁਹਾਡਾ pro punjab tv ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਪਹਿਲਾ ਸਵਾਲ ਹੀ ਮੇਰਾ, ਪ੍ਰਚਾਰ ਸਹੀ ਨਹੀਂ ਚੱਲ ਰਿਹਾ ਸੀ ਜੋ ਤੁਸੀਂ ਸਿਆਸਤ ਦੇ ਵਿੱਚ ਆਉਣ ਦੇ ਬਾਰੇ ਸੋਚਿਆ? ਹਾਲਾਂਕਿ ਇੱਕ ਤੁਸੀਂ ਦਲ ਬਣਾ ਕੇ ਪਹਿਲਾਂ ਹੀ ਉਹ ਸਿਆਸੀ ਗਤੀਵਿਧੀਆਂ ਦੇ ਵਿੱਚ ਤਾਂ ਚੱਲ ਹੀ ਰਹੇ ਹੋ, ਪਰ ਇੱਕ ਸਿਆਸੀ ਧਿਰ ਦਾ ਇੱਕ ਪਲੇਟਫਾਰਮ ਦਾ ਇਹ ਐਲਾਨ ਕਿਉਂ ਕੀਤਾ ਗਿਆ?
ਪ੍ਰਚਾਰ ਪਹਿਲਾਂ ਵੀ ਸਹੀ ਸੀ, ਅੱਜ ਵੀ ਸਹੀ ਹੈ ਤੇ ਪ੍ਰਚਾਰ ਅੱਗੇ ਵੀ ਸਹੀ ਹੀ ਚੱਲਣਾ, ਕਿਉਂਕਿ ਇਹ ਬਾਬੇ ਨਾਨਕ ਦੇ ਦਾਤ ਦਿੱਤੀ ਹੋਈ ਹੈ ਸ਼ਬਦ ਗੁਰੂ ਦੀ। ਕੁਛ ਨਹੀਂ ਸੀ ਸ਼ਬਦ ਸੀ, ਕੁਛ ਨਹੀਂ ਬਚਣਾ ਸ਼ਬਦ ਹੋਣਾ ਹੈ।
ਹੂੰ
ਮਾਂ ਦੇ ਪੇਟ ਵਿੱਚ ਪੁੱਠੇ ਲਮਕਿਆਂ ਨੂੰ ਸ਼ਬਦ ਰੱਖਦਾ ਤੇ ਜਿੱਦਣ ਧਰਤੀ ਤੋਂ ਜਾਣਾ ਹੈ ਉਦਣ ਵੀ ਸ਼ਬਦ ਦੇ ਨਾਲ ਜਾਣਾ ਇਸ ਲਈ ਇਹ ਚਿੰਤਨ ਹੈ, ਇਹ ਤੇ ਨਿਭਣਾ ਹੈ।
ਜੀ। ਹੂੰ
ਰਹੀ ਗੱਲ ਇੱਧਰ ਆਉਣ ਦੀ, ਇਹ ਗੱਲ ਚੰਗਾ ਹੋਵੇ ਕਿ ਤੁਸੀਂ ਬਾਦਲਕਿਆਂ ਨੂੰ ਪੁੱਛੋ ਕੀ ਲੋੜ ਸੀ ਤਿੰਨ ਸੌ ਅਠਾਈ ਸਰੂਪ ਚੋਰੀ ਵੇਚਣ ਦੀ, ਕੀ ਲੋੜ ਸੀ ਬੇਅਦਬੀ ਕਾਂਡ ਦੇ ਦੋਸ਼ੀ ਬਚਾਉਣ ਦੀ, ਕੀ ਲੋੜ ਸੀ Punjab ਨੂੰ ਨਸ਼ਿਆਂ 'ਚ ਡੋਬਣ ਦੀ, ਕੀ ਲੋੜ ਸੀ ਸਿੱਖ ਬੱਚਿਆਂ ਨੂੰ ਗੋਲੀਆਂ ਮਾਰਨ ਦੀ, ਕੀ ਲੋੜ ਸੀ ਗੋਲੀਆਂ ਮਾਰਨ ਵਾਲੇ ਦੋਸ਼ੀਆਂ ਨੂੰ ਫੀਤੀਆਂ ਲਾਉਣ ਦੀ, ਕੀ ਲੋੜ ਸੀ Punjab ਦੇ ਪਾਣੀ ਵੇਚਣ ਦੀ, ਕੀ ਲੋੜ ਸੀ Punjab ਦੇ ਟੁਕੜੇ ਕਰਨ ਦੀ, ਕੀ ਲੋੜ ਸੀ ਸ਼੍ਰੋਮਣੀ ਕਮੇਟੀ ਦੇ ਚਾਰ ਟੁਕੜੇ ਕਰਕੇ ਉਹਨੂੰ ਖੇਰੂ ਖੇਰੂ ਕਰਕੇ ਸਿੱਖਾਂ ਦੀ ਤਾਕਤ ਨੂੰ ਖਤਮ ਕਰਨ ਦੀ, ਔਰ ਕੀ ਲੋੜ ਪੈ ਗਈ ਤੁਹਾਨੂੰ ਵੀ ਗੁਰੂ ਪੰਥ ਤੇ Punjab ਨੂੰ ਤੁਸੀਂ ਸਿਵਿਆਂ ਤੱਕ ਲੈ ਗਏ, ਤੇ ਕੀ ਲੋੜ ਪਈ ਕੈਪਟਨ ਸਾਹਿਬ ਤੁਹਾਨੂੰ, ਤੁਸੀਂ ਹੱਥ 'ਚ ਪੋਥੀ ਫੜ ਕੇ ਕਸਮ ਚੁੱਕੀ ਮੈਂ ਬੇਅਦਬੀ ਕਾਂਡ ਤੇ ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਦੇ ਨਾਲ ਨਾਲ Punjab ਨੂੰ ਨਸ਼ਾ ਮੁਕਤ ਕਰ ਦਿਆਂਗਾ।
ਹੂੰ ਹੂੰ ਅਜਿਹਾ ਤੁਹਾਡੇ ਕੋਲ ਕਿਹੜਾ ਰੋਡ ਮੈਪ ਹੋਊਗਾ ਕਿ ਤੁਸੀਂ ਜਿੰਨੇ ਵੀ ਇਹ ਮੁੱਦੇ ਗਿਣਾਏ ਨੇ?
ਹਾਂ, ਫਿਰ ਤੀਸਰੇ ਤੀਸਰੇ ਨੰਬਰ ਤੇ ਵੀ ਆਪਾਂ ਆ ਜਾਈਏ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਨਸ਼ਿਆਂ ਦੀ ਦਲਦਲ, ਅਪਰਾਧਿਕ ਮਾਮਲੇ, ਕਰਜ਼ੇ ਦੀ ਗੱਲ, ਬੇਰੁਜ਼ਗਾਰੀ ਦੀ ਗੱਲ, ਗੁਰੂ ਗ੍ਰੰਥ ਸਾਹਿਬ ਵਾਸਤੇ ਅਸੀਂ ਭਗਵੰਤ ਮਾਨ ਸਾਹਿਬ ਦੇ ਘਰ ਦੇ ਬਾਹਰ ਅੱਠ ਦਿਨ ਕੀਰਤਨ ਕਰਦੇ ਰਹੇ।
ਜੀ। ਹੂੰ ਹੂੰ
ਉਹਦਾ ਫਰਜ਼ ਨਹੀਂ ਸੀ ਬਣਦਾ ਬਾਹਰ ਨਿਕਲ ਕੇ ਪੁੱਛਣਾ?
ਹੂੰ ਬਿਲਕੁਲ।
ਬਣਦਾ ਸੀ ਨਾ? ਨਹੀਂ ਪੁੱਛਿਆ ਗਿਆ, ਪੁਲਿਸ ਲਿਆ ਕੇ ਚੁੱਕਿਆ ਗਿਆ।
ਇਸ ਲਈ ਜਦੋਂ ਸਿੱਖ ਆਰਥਿਕ, ਰਾਜਨੀਤਿਕ, ਸਮਾਜਿਕ ਧੱਕੇ ਬਰਦਾਸ਼ਤ ਕਰ ਲੈਂਦਾ ਹੈ, ਜਦੋਂ ਉਹਦੇ ਗੁਰੂ ਦੀ ਗੱਲ ਆਉਂਦੀ ਹੈ ਤੇ ਫਿਰ ਉਹ ਮੈਦਾਨੇ ਜੰਗ 'ਚ ਬਾਹਰ ਨਿਕਲਦਾ।
ਹੂੰ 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 ਹੂੰ
ਇਨ ਇਸ ਕਰਕੇ ਦੋ ਹਜ਼ਾਰ ਵੀਹ ਚਾਰ ਨਵੰਬਰ ਤੋਂ ਤੰਬੂ ਲਾ ਕੇ ਸੜਕ 'ਚ ਬੈਠੇ ਹੋਏ ਤੇ ਉਹ ਵੀ ਪ੍ਰਚਾਰ ਕੀ ਸੀ।
ਜੀ। ਹੂੰ
ਬਾਬਾ ਬੁੱਢਾ ਸਾਹਿਬ ਜਦੋਂ ਤੰਬੂ ਲਾ ਕੇ ਚੁਰਾਹੇ 'ਚ ਬੈਠਾ ਸੀ, ਪ੍ਰਿਥੀ ਚੰਦ ਨੇ ਇਹੀ ਵਿਉਂਤ ਬੰਦੀਆਂ ਗੁਰੂ ਅਰਜਨ ਸਾਹਿਬ ਦੇ ਖਿਲਾਫ ਸਰਕਾਰਾਂ ਨਾਲ ਮਿਲ ਕੇ ਸ਼ੁਰੂ ਕਰ ਦਿੱਤੀਆਂ ਸੀਗੀਆਂ।
ਹੂੰ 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 ਹੂੰ
ਸਮੇਂ-ਸਮੇਂ ਭਾਈ ਲਛਮਣ ਸਿੰਘ ਆਏ, ਬਾਬਾ ਦੀਪ ਸਿੰਘ, ਭਾਈ ਮਨੀ ਸਿੰਘ ਜੀ ਵਰਗੇ ਆਏ, ਬਾਬਾ ਮੱਖਣ ਸ਼ਾਹ ਲੁਬਾਣਾ ਆਏ, ਤੇ ਅੱਜ ਉਹ ਲੋੜ ਪੈ ਗਈ ਕਿ ਹੁਣ ਧਰਨਿਆਂ 'ਚ ਨਹੀਂ, ਹੁਣ ਲੋਕਤੰਤਰ ਲੋਕਾਂ 'ਚ ਜਾ ਕੇ ਹੀ ਬਹਾਲ ਹੋ ਸਕਦਾ ਹੈ।
ਹੂੰ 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 ਮੈਂ ਉਹ ਧਰਨਿਆਂ ਦੇ ਉੱਤੇ ਵੀ ਆਉਂਗਾ, ਪਰ ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹੂੰਗਾ ਕਿ ਤੁਹਾਡੇ ਕੋਲ ਅਜਿਹਾ ਕਿਹੜਾ ਰੋਡ ਮੈਪ ਹੋਊਗਾ ਜਿਹੜਾ ਤੁਸੀਂ ਨਸ਼ੇ ਦੇ ਨੂੰ ਖਤਮ ਕਰ ਦੋਗੇ, ਜਿਹੜਾ ਤੁਸੀਂ ਬੇਅਦਬੀਆਂ ਦਾ ਇਨਸਾਫ ਦਵਾ ਦੋਗੇ, ਤੁਸੀਂ ਸਰੂਪਾਂ ਦਾ ਇਨਸਾਫ ਦਵਾ ਦੋਗੇ?
ਇਹ ਹੁਣ ਲੋਕ ਸਭਾ 'ਚ ਜਾ ਕੇ ਗੱਲ ਹੋ ਸਕਦੀ।
ਤੁਹਾਡੇ ਕੋਲ ਅਜਿਹਾ ਕਿਹੜਾ ਰੋਡ ਮੈਪ ਹੋਊਗਾ ਔਰ ਕੀ ਇਹ ਟਾਈਮ ਬਾਉਂਡ ਹੋਊਗਾ ਕਿ ਇੰਨੇ ਸਮੇਂ ਦੇ ਵਿੱਚ ਅਸੀਂ ਇਹ ਸਭ ਮਸਲੇ ਹੱਲ ਕਰਾਂਗੇ?
ਬਹਾਦਰ ਸ਼ਾਹ ਜਦੋਂ ਮੁੱਕਰਿਆ, ਪਹਿਲੇ ਸਰਕਾਰ ਨਹੀਂ ਸੀ, ਕਹਿੰਦਾ ਮੇਰੀ ਸਰਕਾਰ ਬਣਾਓ, ਮੈਂ ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖ ਕੇ ਸਾਹਿਬਜ਼ਾਦਿਆਂ ਦੀ ਗੱਲ ਇਨਸਾਫ ਕਰਾਂਗਾ, ਉਜੜੇ ਹੋਏ ਅਨੰਦਪੁਰ ਸਾਹਿਬ ਨੂੰ ਘੇਰਾ ਪਾਉਣ ਦੀ ਗੱਲ ਨੂੰ ਮੁੜ ਰੱਖਾਂਗਾ, ਦੋਸ਼ੀ ਕਟਹਿਰੇ 'ਚ ਖੜੇ ਕਰਾਂਗਾ।
ਹੂੰ ਹੂੰ ਜੀ। ਹੂੰ ਹੂੰ
ਪਰ ਜਦੋਂ ਰਾਜਾ ਬਣਿਆ ਤੇ ਉਹ ਕਹਿੰਦਾ ਹੁਣ ਹੋਰ ਗੱਲ ਆ।
ਹੂੰ
ਤੇ ਗੁਰੂ ਸਾਹਿਬ ਜੀ ਨੇ ਫਿਰ ਬੰਦਾ ਸਿੰਘ ਬਹਾਦਰ ਨੂੰ ਥਾਪੀ ਦਿੱਤੀ ਸੀਗੀ, ਇਨਸਾਫ ਲੈ ਜਾਣਗੇ, ਛੱਡਣੇ ਨਹੀਂ।
ਹੂੰ ਹੂੰ ਹੂੰ
ਮਨੁੱਖੀ ਅਧਿਕਾਰ ਇਕੱਲੇ ਸਾਡੇ ਨਹੀਂ, ਜੇ ਸਾਡੇ ਸਾਹਿਬਜ਼ਾਦੇ ਸ਼ਹੀਦ ਕੀਤੇ ਜਾ ਸਕਦੇ, ਆਮ ਬੰਦੇ ਦੀ ਜ਼ਿੰਦਗੀ ਕਿੰਨੀ ਕੁ ਬਦਤਰ ਹੋਊ, ਸੋਚੋ।
ਹੂੰ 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 ਹੂੰ
ਇਸ ਲਈ ਜਿਹੜਾ ਉਹ ਪ੍ਰੋਗਰਾਮ ਬਾਬਾ ਬੰਦਾ ਸਿੰਘ ਬਹਾਦਰ ਨੇ ਉਲੀਕਿਆ, ਉਸੇ ਨੂੰ ਬਾਰਾਂ ਮਿਸਲਾਂ ਨੇ ਰੱਖਿਆ।
ਹੂੰ ਕੀ ਹੋਊਗਾ, ਉਹਨੂੰ ਥੋੜਾ ਇਲੈਬੋਰੇਟ ਕਰੋ। ਮੈਂ ਕਹਿੰਦਾ ਪਾਸਟ ਦੀ ਐਗਜ਼ਾਮਪਲਸ ਦੀ ਜਗ੍ਹਾ ਜੇ ਤੁਸੀਂ ਇਲੈਬੋਰੇਟ ਕਰਕੇ ਦੱਸ ਸਕੋ ਕਿ ਤੁਹਾਡਾ ਰੋਡ ਮੈਪ ਕੀ ਹੋਊਗਾ ਤਾਂ ਉਹ ਬਿਹਤਰ ਹੋਵੇਗਾ।
ਉਹੀ ਗੱਲ ਸ਼ੇਰੇ Punjab ਨੇ ਸਰਕਾਰੀ ਖਾਲਸਾ ਦੇ ਵਿੱਚ ਲਿਆ ਕੇ ਰੱਖੀ, ਤੇ ਸਰਕਾਰੀ ਖਾਲਸਾ ਦੇ ਵਿੱਚ ਆ ਕੇ ਜਿੰਨੇ ਵੀ ਸਾਡੇ ਸਮਾਜਿਕ, ਆਰਥਿਕ, ਰਾਜਨੀਤਿਕ ਜਾਂ ਧਾਰਮਿਕ ਤੌਰ ਤੇ ਸਮੱਸਿਆਵਾਂ, ਚੁਣੌਤੀਆਂ ਜਾਂ ਹੋਰ ਸਾਡੀਆਂ ਗੱਲਾਂ ਸੀਗੀਆਂ, ਸਿਸਟਮ ਠੀਕ ਹੁੰਦਾ ਹੈ ਤੇ ਸਾਰਾ ਕੁਝ ਠੀਕ ਹੋ ਜਾਂਦਾ ਹੈ, ਸਿਸਟਮ ਵਿਗੜਦਾ ਹੈ ਤੇ ਸਾਰਾ ਕੁਝ ਵਿਗੜ ਜਾਂਦਾ ਹੈ।
ਹੂੰ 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 ਸਿਸਟਮ ਤਾਂ ਮੌਜੂਦਾ ਸਰਕਾਰ ਤੋਂ ਨਹੀਂ ਅਜੇ ਤੱਕ ਸੈੱਟ ਬੈਠ ਰਿਹਾ। ਬਹੁਤ ਸਾਰੀਆਂ ਚਰਚਾਵਾਂ ਆਉਂਦੀਆਂ ਨੇ ਕਿ ਬਿਊਰੋਕ੍ਰੇਸੀ ਹੀ ਟਿਕਣ ਨਹੀਂ ਦਿੰਦੀ। ਤੁਹਾਨੂੰ ਲੱਗਦਾ ਹੈ ਕਿ ਤੁਸੀਂ ਸਿਸਟਮ ਦੇ ਵਿੱਚ ਆ ਜਾਓਗੇ ਤਾਂ ਤੁਸੀਂ ਬਿਊਰੋਕ੍ਰੇਸੀ ਨੂੰ ਸੰਭਾਲ ਪਾਓਗੇ?
ਜੀ
ਤੁਹਾਡੇ ਕੋਲ ਤਜਰਬਾ ਹੋਊਗਾ ਬਿਊਰੋਕ੍ਰੇਸੀ ਨੂੰ ਚਲਾਉਣ ਦਾ, ਇਹ ਤਮਾਮ ਚੀਜ਼ਾਂ ਨੂੰ, ਤਮਾਮ ਤੰਤਰ ਨੂੰ ਤੁਹਾਨੂੰ ਸੁਧਾਰਨ ਦਾ ਤੁਹਾਡੇ ਕੋਲ ਤਜਰਬਾ ਹੈ?
ਬਿਲਕੁਲ ਬਿਲਕੁਲ। ਉੱਥੇ ਕੀ ਹੁੰਦਾ ਹੈ ਜੀ, ਮੰਨ ਲਓ ਚੋਰ ਫੜਨਾ ਹੈ ਤੇ ਫੜਨ ਵਾਲੇ ਨੂੰ ਚੋਰੀ ਛੱਡਣੀ ਪੈਂਦੀ ਨਸ਼ਾ ਬੰਦ ਕਰਨਾ ਆ ਤੇ ਨਸ਼ਾ ਬੰਦ ਕਰਾਉਣ ਵਾਲੇ ਨੂੰ ਪਹਿਲਾਂ ਆਪਣਾ ਨਸ਼ਾ ਬੰਦ ਕਰਨਾ ਪੈਂਦਾ।
ਹੂੰ ਜੀ। ਕਿੰਨੀ ਦੇਰ ਚ ਨਸ਼ਾ ਬੰਦ ਕਰ ਦੋਗੇ ਤੁਸੀਂ?
ਇੱਥੇ ਪਹਿਲਾਂ ਮੈਂ ਦੇਖੋ ਨਾ ਵੀ ਮੈਂ ਨਸ਼ੇੜੀ ਆ, ਇਸ ਲਈ ਮੈਂ ਕਰ ਸਕਦਾ।
ਹੂੰ ਨਹੀਂ, ਤੁਸੀਂ ਤਾਂ ਨਹੀਂ ਹੋ, ਤੁਸੀਂ ਤਾਂ ਹਾਲਾਂਕਿ ਤੁਸੀਂ ਪੂਰੇ ਸਿੱਖੀ ਸਰੂਪ ਦੇ ਵਿੱਚੋਂ।
ਇਸ ਲਈ ਸਾਡੇ ਲਈ ਬੜਾ ਕੰਮ ਸੌਖਾ ਹੈ, ਇਹਨਾਂ ਲਈ ਔਖਾ, ਕਾਰਨ ਇਹ ਤੇ ਆਪ ਨਸ਼ੇੜੀ ਨੇ।
ਹੂੰ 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 ਪਰ ਅੱਜ ਕੱਲ ਕਹਿੰਦੇ ਕਿ ਭਰੋਸਾ ਕਿਸੇ ਤੇ ਨਹੀਂ ਕੀਤਾ ਜਾ ਸਕਦਾ, ਕੀ ਪਤਾ ਤੁਹਾਡੇ ਵਿੱਚ ਵੀ ਕੁਝ ਅਜਿਹੇ ਲੋਕ ਹੋਣ ਜਿਹੜੇ ਇਸ ਸਿੱਖੀ ਸਰੂਪ ਦੇ ਵਿੱਚ ਆ ਕੇ ਉਹ ਗਲਤ ਯੂਜ਼ ਕਰ ਲੈਣ।
ਉਹਦੇ ਲਈ ਕੀ ਹੈ, ਇੱਕ ਬੰਦਾ ਬਿਨਾਂ ਕਿਰਪਾਨ ਪਾਏ ਸੱਚੇ ਹੋਣ ਦਾ ਦਾਅਵਾ ਕਰਦਾ, ਇੱਕ ਕਿਰਪਾਨ ਪਾ ਕੇ ਝੂਠ ਬੋਲਦਾ।
ਹੂੰ ਹੂੰ
ਅਸੀਂ ਉਸ ਦਲਦਲ 'ਚ ਫਸੇ ਹਾਂ, ਪਰ ਉਹਦੇ 'ਚੋਂ ਨਿਕਲਣ ਵਾਸਤੇ ਵੀ ਤਾਂ ਸਾਨੂੰ
ਹੂੰ ਸਿੱਖੀ ਸਰੂਪ 'ਚ ਤਾਂ ਅਕਾਲੀ ਦਲ ਵੀ ਸੀ।
ਨਹੀਂ, ਸਿੱਖੀ ਸਰੂਪ ਦੀ ਉਹੀ ਮੈਂ ਗੱਲ ਕਰ ਰਿਹਾ ਵੀ ਇੱਕ ਬੰਦਾ ਕਿਰਪਾਨ ਪਾ ਕੇ ਅਕਾਲੀ ਦਲ ਬਣ ਕੇ ਝੂਠ ਬੋਲ ਜਾਂਦਾ, ਇੱਕ ਉਹਨਾਂ 'ਚੋਂ ਵੀ ਬੈਠੇ ਨੇ ਬਿਨਾਂ ਕਿਰਪਾਨ ਤੋਂ ਸੱਚੇ ਹੋਣ ਦਾ ਦਾਅਵਾ ਕਰਦੇ ਨੇ ਵੀ ਸਾਨੂੰ ਕਿਰਪਾਨ ਦੀ ਲੋੜ ਨਹੀਂ, ਮਨ ਸੱਚਾ ਹੋਣਾ ਚਾਹੀਦਾ।
ਹੂੰ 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 ਹੂੰ
ਇਹ ਦੋ ਤਰ੍ਹਾਂ ਦੀ ਕੈਟਾਗਰੀ ਹੈ। ਜਿਨੇ
ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਨੂੰ ਤੁਸੀਂ ਕਿਵੇਂ ਇਲੈਬੋਰੇਟ ਕਰਦੇ ਹੋ, ਕਿਵੇਂ ਸੋਚਦੇ ਹੋ? ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਹੋ ਜਿਹਾ ਰਾਜ ਸੀ? ਕਿ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਕੁਝ ਉਹ ਗੱਲਾਂ ਸਾਂਝੀਆਂ ਕਰ ਸਕਦੇ ਹੋ?
ਜੀ ਤੁਸੀਂ ਉਹਨੂੰ ਧਾਰਮਿਕ ਤੌਰ ਤੇ ਲਓ, ਕਿਸੇ ਜੇ ਗੁਰਦੁਆਰੇ ਸਾਹਿਬ ਤੇ ਸੋਨਾ ਲੱਗਦਾ ਹੈ, ਮੰਦਰ ਤੇ ਵੀ ਲੱਗਦਾ ਹੈ, ਮਸਜਿਦ ਤੇ ਵੀ ਲੱਗਦਾ ਹੈ,
ਕੁਰਾਨ ਦੀ ਪੰਜਾਬੀ ਦੀ ਟਰਾਂਸਲੇਸ਼ਨ ਵੀ ਹੁੰਦੀ ਹੈ।
ਕੁਰਾਨ ਦੀ ਉਹ ਵੀ ਹੁੰਦੀ ਆ, ਕੁਰਾਨ ਦਾ ਅਦਬ ਕੀਤਾ ਜਾਂਦਾ ਆ, ਗੀਤਾ ਦਾ ਅਦਬ ਕੀਤਾ ਜਾਂਦਾ ਆ, ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਹੁੰਦਾ ਆ। ਮੁਗਲੀਆ ਸਲਤਨਤ ਵੇਲੇ ਗੁਰਦੁਆਰੇ ਮੰਦਰ ਢੱਠਦੇ ਆ, ਤੇ ਅੱਜ ਰਾਮ ਰਾਜ ਵਾਲਿਆਂ ਵੇਲੇ ਮਸਜਿਦ ਵੀ ਢੱਠੀ ਤੇ ਗੁਰਦੁਆਰੇ ਵੀ ਮੰਦਰ ਬਣੇ, ਪਰ ਸ਼ੇਰੇ Punjab ਵੇਲੇ ਨਾ ਮੰਦਰ ਢੱਠਾ, ਨਾ ਗੁਰਦੁਆਰਾ ਤੇ ਨਾ ਮਸਜਿਦ ਢਾਈ ਗਈ।
ਹੂੰ ਹੂੰ ਹੂੰ
ਰਹੀ ਗੱਲ ਸਮਾਜ ਦੀ, ਉਹਨੇ ਸਮਾਜਿਕ ਤੌਰ ਤੇ ਹਰੇਕ ਵਰਗ ਨੂੰ ਲਾਗੇ ਰੱਖਿਆ।
ਹੂੰ
ਜਿਹੜੀ ਉਹਦੀ ਵਜ਼ਾਰਤ ਬਣੀ, ਅਜੀਜ਼ੁਦੀਨ ਵੀ ਬੈਠਦਾ ਹੈ, ਮੁਸਲਮਾਨ ਹੈ, ਤੇ ਮੋਹਕਮ ਚੰਦ ਵੀ ਬੈਠਦਾ ਹੈ, ਅਕਾਲੀ ਫੂਲਾ ਸਿੰਘ ਵੀ, ਅਕਾਲੀ ਹਰੀ ਸਿੰਘ ਨਲੂਏ ਬੈਠਦੇ ਆ, ਪਰ ਉੱਥੇ ਕੋਈ ਭੇਦਭਾਵ ਨਸਲੀ ਹੈ ਨਹੀਂ।
ਉਹ ਵਜ਼ੀਰ ਸੀ। ਹੂੰ ਹੂੰ ਹਰੀ ਸਿੰਘ ਨਲੂਆ ਜਰਨੈਲ ਸਿੰਘ। ਹੂੰ ਹੂੰ
ਫਿਰ ਜੇ ਤੁਸੀਂ ਆਰਥਿਕਤਾ ਦੀ ਗੱਲ ਕਰਦੇ ਹੋ, ਅੱਜ ਇੱਕ ਸਾਡਾ ਸੌ ਰੁਪਈਆ ਹੋਵੇ ਤੇ ਇੱਕ ਪਾਉਂਡ ਆਉਂਦਾ।
ਹੂੰ
ਸ਼ੇਰੇ Punjab ਦੇ ਇੱਕ ਦਮੜੇ ਦੇ ਸੌ ਪਾਉਂਡ ਦੇਣੇ ਪੈਂਦੇ ਸਨ, ਅੱਜ ਵੀ ਸਿੱਕੇ ਦੇਖ ਲਓ।
ਇੱਕ ਸਿੱਕਾ ਤੇਰਾਂ। ਹੂੰ ਹੂੰ ਹੂੰ
ਫਿਰ ਮੋਦੀ ਸਾਹਿਬ ਹੋਣਾ ਨੇ ਅੱਜ ਦੀ ਸਰਕਾਰ 'ਚ ਦੋ ਹਜ਼ਾਰ ਦੇ ਨੋਟ ਬਣਾਏ, ਬੰਦ ਕੀਤੇ।
ਹੂੰ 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 ਹੂੰ
ਇਹ ਤੋਂ ਪਹਿਲਾਂ ਵੀ ਸਰਕਾਰਾਂ ਇੰਜਾ ਕੀਤਾ। ਸ਼ੇਰੇ Punjab ਦੇ ਕੋਲੇ ਜਦੋਂ ਗੋਰਿਆਂ ਨੇ ਡਾਲਰ ਦੀ ਗੱਲ ਰੱਖੀ, ਉਹ ਕਹਿੰਦੇ ਮੈਂ ਇਸ ਪਾਲਿਸੀ ਨੂੰ ਨਹੀਂ ਮੰਨਣਾ, ਪਾਸੇ ਕਰ ਦਿਓ।
ਹੂੰ ਹੂੰ
ਮੈਂ ਸੋਨੇ ਦੇ ਸਿੱਕੇ, ਚਾਂਦੀ ਦੇ ਸਿੱਕੇ, ਤਾਂਬੇ ਦੇ ਸਿੱਕੇ ਚਲਾਵਾਂਗਾ।
ਹੂੰ
ਉਹ ਕਿਉਂ? ਕਹਿੰਦੇ ਜੇ ਸ਼ੇਰੇ Punjab ਮਰ ਗਿਆ, ਮੇਰੀ ਪਰਜਾ ਦੂਜੇ ਦੇ ਅਧੀਨ ਹੋਊ, ਦੂਸਰਾ ਰਾਜਾ ਆ ਕੇ ਰੁਪਈਆਂ ਦੇ ਕਾਗਜ਼ਾਂ ਦੇ ਰੁਪਈਏ ਦੇ ਦੂ, ਉਹ ਬੰਦ ਕਰ ਦੂ, ਇਹ ਕਾਗਜ਼ ਦੇ ਟੁਕੜੇ ਕਿਸੇ ਕੰਮ ਨਹੀਂ ਆਉਣੇ।
ਹੂੰ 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 ਹੂੰ
ਮੇਰੇ ਅੱਖਾਂ ਮੀਟਣ ਤੋਂ ਬਾਅਦ ਕਰੰਸੀ ਜਿਹੜੀ ਉਹਨਾਂ ਨੇ ਦੇਸ਼ Punjab ਦੀ ਸਿੱਕਿਆਂ 'ਚ ਰੱਖੀ।
ਤੁਸੀਂ ਵੀ Punjab 'ਚ ਕਰੰਸੀ ਕਰੰਸੀ ਬਦਲੋਗੇ ਜੇ? ਹੂੰ
ਫਿਰ ਬੈਂਕ ਦੀ ਗੱਲ ਵੀ ਆਈ।
ਹੂੰ
ਉਹ ਕਹਿੰਦੇ ਬੈਂਕ ਸਰਕਾਰੀ ਬੰਦੇ ਭੱਜ ਗਏ, ਜਿਵੇਂ ਅੱਜ ਭੱਜੇ, ਲੋਕਾਂ ਦਾ ਪੈਸਾ ਬੈਂਕ ਦਾ ਬੰਦਾ ਲੈ ਕੇ ਭੱਜ ਗਿਆ, ਸਰਕਾਰ ਨੇ ਨਹੀਂ ਫੜਿਆ, ਪੈਸਾ ਲੋਕਾਂ ਦਾ ਗਿਆ।
ਹੂੰ ਹੂੰ ਹੂੰ
ਉਹ ਕਹਿੰਦੇ ਮੈਂ ਬੈਂਕ ਸਿਸਟਮ ਨਹੀਂ ਰੱਖਣਾ, ਲੋਕਾਂ ਦਾ ਪੈਸਾ ਲੋਕਾਂ 'ਚ ਰੱਖੂੰ, ਜਦੋਂ ਲੋੜ ਹੋਊ ਤਾਂ ਲੋਕ ਸ਼ੇਰੇ Punjab ਨੂੰ ਦੇ ਦੇਣਗੇ।
ਹੂੰ ਹੂੰ
ਅੱਜ ਸ਼ੇਰੇ Punjab ਕੋਲੇ ਹੈ, ਅੱਜ ਇਹ ਲੋਕਾਂ ਨੂੰ ਜਾ ਕੇ ਦਿਓ।
ਤੁਹਾਡੀ ਪਾਰਟੀ ਦੇ ਵਿੱਚ ਵੀ ਆਪਾਂ ਕਹੀਏ ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਵੀ ਕੀਤਾ ਔਰ ਜਿਵੇਂ ਉੱਥੇ ਮੁਸਲਮਾਨ ਵੀ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਰਾਜ ਦੇ ਵਿੱਚ ਸਭ ਤੋਂ ਵੱਧ ਜੇਕਰ ਉੱਚ ਅਹੁਦਿਆਂ ਦੇ ਉੱਤੇ ਕੋਈ ਬੈਠਾ ਹੋਇਆ ਸੀ ਤਾਂ ਵੱਖ-ਵੱਖ ਧਰਮਾਂ ਦੇ ਸੀ। ਤਾਂ ਤੁਹਾਡੀ ਪਾਰਟੀ ਦੇ ਵਿੱਚ ਵੀ ਵੱਖ-ਵੱਖ ਧਰਮਾਂ ਦਾ ਸਾਥ ਤੁਹਾਨੂੰ ਮਿਲੇਗਾ? ਕਿਉਂਕਿ ਅੱਜ ਸਿਰਫ ਸਾਨੂੰ ਜੋ ਇੱਥੇ ਤਸਵੀਰ ਨਜ਼ਰ ਆ ਰਹੀ ਹੈ ਉਹ ਵੱਖਰੀ ਹੈ। ਕੀ ਤੁਹਾਡੀ ਹੋਰ ਧਰਮਾਂ ਦੇ ਲੋਕਾਂ ਨਾਲ ਵੀ ਕੁਝ ਗੱਲਬਾਤ ਹੋਈ ਹੈ?
ਸਰਕਾਰੇ ਖਾਲਸਾ ਦਾ ਮਤਲਬ ਹੀ ਇਹ ਸੀ ਕਿ ਖਾਲਸ ਸਰਕਾਰ, ਜਿੱਥੇ ਹਰੇਕ ਵਰਗ ਦੇ ਲੋਕ ਬੈਠ ਸਕਣ, ਹਰੇਕ ਵਰਗ ਦੇ ਲੋਕ ਆਪਣੀ ਗੱਲ ਰੱਖ ਸਕਣ, ਹਰੇਕ ਲੋਕ ਦੇ ਵਰਗ ਵਰਗ ਦੇ ਲੋਕ ਇਨਸਾਫ ਲੈ ਸਕਣ, ਜਾਤੀ ਨਸਲੀ ਭੇਦ ਭਾਵ ਤੋਂ ਹਟ ਕੇ।
ਹੂੰ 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 ਹੂੰ
ਜਿਹੜੀ ਪੰਚਾਇਤ ਅਨੰਦਪੁਰ ਸਾਹਿਬ ਖੜੀ ਕੀਤੀ ਸੀ ਉਹ ਉਹੀ ਹੈ।
ਸੀਐਮ ਕੌਣ ਹੋਏਗਾ? ਤੁਸੀਂ ਹੋਵੋਗੇ ਜਾਂ ਕੋਈ ਹੋਰ ਧਰਮ ਦਾ ਹੋਏਗਾ, ਕੋਈ ਹੋਰ ਵਿਅਕਤੀ ਹੋਏਗਾ?
ਇਹ ਸਮਾਂ ਦੱਸੂਗਾ ਜੀ, ਮੈਂ ਤਾਂ ਕੁਛ ਨਹੀਂ ਦੱਸੂ, ਕੋਈ ਦਲ ਨੇ ਦੱਸਣਾ।
ਹੂੰ ਹੂੰ ਤੁਹਾਡੀ ਜ਼ਿੰਮੇਵਾਰੀ ਕੀ ਹੋਊਗੀ?
ਮੈਂ ਦਲ ਨਹੀਂ ਆ, ਮੈਂ ਦਲ ਦਾ ਇੱਕ ਪਾਰਟ ਹਾਂ। ਮੇਰੀ ਜ਼ਿੰਮੇਵਾਰੀ ਦਲ ਦਾ ਪ੍ਰਚਾਰ ਕਰਨਾ ਹੈ, ਦਲ ਨੂੰ ਸਿਖਰ ਤੇ ਲਿਜਾਣਾ ਹੈ, ਪਲੇਟਫਾਰਮ ਬਣਾ ਕੇ ਆਉਣ ਵਾਲੀ ਪਨੀਰੀ ਨੂੰ ਦੇਣਾ ਹੈ।
ਹੂੰ ਹੂੰ ਹੂੰ
ਹੋ ਸਕਦਾ ਹੈ ਆਉਣ ਵਾਲੀ ਪਨੀਰੀ 'ਚ ਆਉਣ ਵਾਲੇ ਬੱਚੇ ਸਾਡੇ ਤੋਂ ਬਹੁਤ ਸਿਆਣੇ ਹੋਣ।
ਹੂੰ ਕੋਈ ਸਿਆਸੀ ਜ਼ਿੰਮੇਵਾਰੀ ਹੋਏਗੀ ਤੁਹਾਡੇ ਕੋਲੇ ਵੱਡੀ?
ਮੈਂ ਇਸ ਵਕਤ ਤੁਹਾਨੂੰ ਕੁਛ ਨਹੀਂ ਦੱਸ ਸਕਦਾ।
ਇੱਛਾ ਹੋਏਗੀ ਤੁਹਾਡੀ ਉਸ ਸਿਆਸੀ ਜ਼ਿੰਮੇਵਾਰੀ ਦੇ ਉੱਤੇ ਬੈਠਣ ਦੇ ਉੱਤੇ?
ਇੱਛਾ ਕੋਈ ਨਹੀਂ, ਇੱਛਾ ਹੁੰਦੀ ਤੇ ਮੈਂ ਹੁਣ ਨੂੰ ਉਹ ਦਿੰਦੇ ਸੀ ਮੈਨੂੰ ਐਮਪੀ ਦੀ ਸੀਟ ਲੜ ਲਾ ਉੱਥੋਂ, ਸਤਾਰਾਂ 'ਚ ਵੀ ਦਿੰਦੇ ਸੀਗੇ।
ਹੂੰ ਕੌਣ ਦਿੰਦੇ ਸੀ? ਹੂੰ
ਹੁਣ ਇੱਥੇ ਤੁਰੇ ਫਿਰਦੇ ਬਥੇਰੇ, ਉਹ ਕਹਿੰਦੇ ਸੀ ਸਾਡੇ ਵੱਲੋਂ ਵਡਾਲਾ ਸਾਹਿਬ ਆ ਜਾਓ, ਐਮਪੀ ਲੜ ਲਓ, ਐਮਐਲਏ ਲੜ ਲਓ।
ਹੂੰ ਹੂੰ
ਮੈਂ ਕਿਹਾ ਨਹੀਂ, ਲੜਾਂਗਾ ਜ਼ਰੂਰ, ਪਰ ਐ ਜੇ Punjab ਵੱਲੋਂ, ਐ ਜੇ ਸਰਕਾਰੀ ਖਾਲਸਾ ਲਈ, ਐ ਜੇ ਪੰਜਾਬੀਅਤ ਲਈ।
ਹੂੰ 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 ਪਰ ਬਹੁਤ ਸਾਰੇ ਸਵਾਲ ਹੁੰਦੇ ਨੇ ਕਿ ਕਹਿੰਦੇ ਕਿ Punjab ਦੇ ਵਿੱਚ ਸਿੱਖਾਂ ਨੂੰ ਹੀ ਸਿੱਖਾਂ ਦੇ ਖਿਲਾਫ ਖੜਾ ਕੀਤਾ ਜਾਂਦਾ ਹੈ, ਸਿੱਖਾਂ ਦੇ ਵਿੱਚ ਵੰਡੀਆਂ ਪਾਈਆਂ ਜਾਂਦੀਆਂ ਨੇ, ਜਿੱਥੇ ਪਹਿਲਾਂ ਹੀ Punjab ਦੇ ਵਿੱਚ ਇੰਨੀ ਸਿਆਸੀ ਪਾਰਟੀਆਂ ਨੇ, ਇੰਨੀਆਂ ਧਿਰਾਂ ਨੇ, ਇੰਨੇ ਅਕਾਲੀ ਦਲ ਬਣੇ ਹੋਏ ਨੇ, ਇੰਨੇ ਆਜ਼ਾਦ ਤੌਰ ਦੇ ਉੱਤੇ ਲੋਕ ਮੈਦਾਨ ਦੇ ਵਿੱਚ ਨੇ, ਤੁਹਾਨੂੰ ਕੀ ਲੋੜ ਪਈ ਕਿ ਤੁਸੀਂ ਵੀ ਇੱਕ ਆਪਣਾ ਵੱਖਰਾ ਦਲ ਬਣਾਓ?
ਹੂੰ
ਕਿਉਂ ਨਹੀਂ ਤੁਸੀਂ ਕਿਸੇ ਨਾਲ ਰਲੇਵਾਂ ਕੀਤਾ, ਕਿਸੇ ਦੇ ਨਾਲ ਚੱਲਣ ਦੇ ਲਈ ਤੁਸੀਂ ਕੋਸ਼ਿਸ਼ ਕੀਤੀ?
ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਲਈ ਇਕੱਲੇ ਬੈਠੇ ਹੋਏ, ਕੋਈ ਨਹੀਂ ਰਲਿਆ ਕੇ।
ਹੂੰ ਹੂੰ
ਤੇ ਜਿਹਦਾ ਪਿਓ ਮਰ ਜਾਏ ਉਹਦੇ ਇਨਸਾਫ ਲਈ ਉਹਨੂੰ ਆਪੇ ਲੜਨਾ ਪੈਂਦਾ ਹੁੰਦਾ।
ਹੂੰ
ਸਾਡੇ ਬਾਪ ਦੀ ਗੱਲ ਹੈ।
ਇਸ ਤੋਂ ਪਹਿਲਾਂ ਬਰਗਾੜੀ ਹੋਇਆ, ਉਹਦੇ ਵਾਸਤੇ ਵੀ ਕੀ ਤੁਸੀਂ ਇਸੇ ਤਰੀਕੇ ਨਾਲ ਹੰਭਲਾ ਮਾਰਿਆ?
ਬਿਲਕੁਲ ਜੀ।
ਉੱਥੋਂ ਧਰਨੇ ਦੇ ਵਿੱਚ ਜਦੋਂ ਸੀ, ਅਜੇ ਵੀ ਉਹ ਧਰਨਾ ਲਗਾਈ ਬੈਠੇ ਨੇ ਜਿਸ ਤਰੀਕੇ ਦੇ ਨਾਲ, ਉਹਨਾਂ ਦਾ ਸਾਥ ਕਿਉਂ ਨਹੀਂ?
ਨਹੀਂ, ਬਰਗਾ ਜਿਹੜਾ ਆਪਣਾ ਸੀਗਾ ਸੁਖਰਾਜ ਸਿੰਘ ਹੋਣੀ, ਉਹਨਾਂ ਨਾਲ ਗੱਲਬਾਤ ਵੀ ਹੁੰਦੀ ਹੈ, ਜਾਂਦੇ ਵੀ ਆ, ਮਿਲਦੇ ਵੀ ਆ, ਉਹ ਵੀ ਸਾਡੇ ਕੋਲ ਆਉਂਦੇ ਆ।
ਸੁਖਰਾਜ ਉਹਨਾਂ ਦਾ। ਹੂੰ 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 ਹੂੰ
ਇੱਥੇ ਇਹ ਵੀ ਗੱਲ ਧਿਆਨਯੋਗ ਹੈ ਕਿ ਸਿੱਖ ਪਹਿਲਾਂ ਵੀ ਇਕੱਠੇ ਸੀ, ਸਿੱਖ ਅੱਜ ਵੀ ਇਕੱਠੇ ਹੀ ਹੈ।
ਹੂੰ ਹੂੰ
ਕੁਝ ਪੱਗਾਂ 'ਚ ਸਿਰ ਫਸਾਉਣ ਵਾਲੇ ਤੁਹਾਨੂੰ ਜ਼ਰੂਰ ਮਿਲਣਗੇ, ਜਿਹੜੇ ਸਮੇਂ-ਸਮੇਂ ਨਾਲ ਦਲ ਬਦਲਦੇ ਆ, ਸਮੇਂ-ਸਮੇਂ ਨਾਲ ਆਪਣੀ ਸਟੇਟਮੈਂਟ ਬਦਲਦੇ ਆ।
ਕੌਣ ਨੇ ਉਹ, ਨਾਮ ਲਓ ਤੁਸੀਂ। ਹੂੰ
ਉਹ ਮੇਰੇ ਤੋਂ ਵੱਧ ਤੁਸੀਂ ਜਾਣੂ ਹੋ।
ਮੈਂ ਨਹੀਂ ਜਾਣਦਾ, ਤੁਸੀਂ ਨਾਮ ਦੱਸੋ।
ਤੇ ਆਉਣ ਵਾਲੇ ਸਮੇਂ 'ਚ ਉਹ ਵੀ ਤੁਹਾਡੇ ਸਾਹਮਣੇ ਆ ਜਾਣੇ, ਅੱਜ ਵੀ ਸਾਹਮਣੇ ਆ,
ਹੂੰ ਕੌਣ ਨੇ ਕੌਣ ਨੇ ਉਹ ਲੋਕ ਜਿਹੜੇ ਦਲ ਬਦਲਦੇ ਨੇ, ਜੋ ਪੱਗਾਂ 'ਚ ਸਿਰ ਫਸਾਈ ਬੈਠੇ ਨੇ?
ਤੁਹਾਡੇ ਸਾਹਮਣੇ ਹੀ ਹੈ। ਆ ਹੁਣ ਵੀ ਤਾਂ ਆਹਮਣੇ ਸਾਹਮਣੇ ਖੜੇ ਹੀ ਹੈ,
ਹੂੰ ਹੂੰ ਤੁਸੀਂ ਅਕਾਲੀ ਦਲ ਤੇ ਅਕਾਲੀ ਦਲ ਦੇ ਬਾਗੀ ਧੜੇ ਦੀ ਗੱਲ ਕਰ ਰਹੇ ਹੋ?
ਜੋ ਵੀ ਹੈ ਤੁਹਾਡੇ ਸਾਹਮਣੇ ਹੀ ਹੈ।
ਹੂੰ
ਬਾਦਲ ਦਲ ਆ ਗਿਆ ਜੀ, ਫਲਾਣਾ ਆ ਗਿਆ ਜੀ, ਢਿਮਕੜਾ ਆ ਗਿਆ ਜੀ, ਉੱਥੇ ਹੀ ਨੇ।
ਹੂੰ ਉਹ ਤਾਂ ਕਹਿੰਦੇ ਪੰਥ ਨੂੰ ਬਚਾਉਣਾ ਹੈ ਅਸੀਂ। ਉਹ ਤਾਂ ਕਹਿੰਦੇ ਕਿ ਜੋ ਪੰਥ ਦੇ ਵਿੱਚ ਨਿਘਾਰ ਆ ਰਿਹਾ ਹੈ, ਜੋ ਅਕਾਲੀ ਦਲ ਦੇ ਵਿੱਚ ਨਿਘਾਰ ਆ ਰਿਹਾ ਹੈ, ਉਸ ਦੇ ਵਿੱਚ ਅਸੀਂ ਮਜ਼ਬੂਤੀ ਲੈ ਕੇ ਆਉਣ ਦੇ ਲਈ ਇਹ ਸਭ ਕੁਝ ਕਰ ਰਹੇ ਹਾਂ।
ਹਾਂ, ਹੁਣ ਪੰਥ 'ਚ ਨਿਘਾਰ ਕਿੰਨਾ ਲਿਆਂਦਾ ਹੈ?
ਹੂੰ
ਪੱਚੀ ਸਾਲ ਜਾਂ ਪੰਜ ਵਾਰੀ ਮੁੱਖ ਮੰਤਰੀ ਕੌਣ ਬਣਿਆ ਤੇ ਨਿਘਾਰ ਕੌਣ ਲੈ ਕੇ ਆ ਗਿਆ ਜੀ?
ਹੂੰ ਹੂੰ
ਮੁੱਖ ਮੰਤਰੀ ਤੁਸੀਂ ਰਹੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਕੋਲ ਰਹੀ, ਅਕਾਲ ਤਖਤ ਦਾ ਜਥੇਦਾਰ ਤੁਹਾਡੇ ਕੋਲੇ ਹੈ, Punjab ਦੇ ਮਾਲਕ ਤੁਸੀਂ ਬਣੇ ਹੋਏ ਹੋ, ਤੇ ਤੀਜਾ ਬੰਦਾ ਨਿਘਾਰ ਕਿਵੇਂ ਉੱਥੇ ਲੈ ਕੇ ਆ ਗਿਆ?
ਹੂੰ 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 ਹੂੰ
ਇਹ ਤੇ ਨਿਘਾਰ ਹੀ ਤੁਸੀਂ ਲਿਆਂਦਾ ਹੈ। ਤੇ ਜਿੱਦਣ ਤੁਸੀਂ ਗਲੋਂ ਲੈ ਜਾਓਗੇ, ਉਦਣ ਪੰਥ ਤੇ Punjab ਦੀ ਚੜ੍ਹਦੀ ਕਲਾ ਹੋ ਜੂ।
ਹੂੰ ਤੁਹਾਨੂੰ ਕਿਸ ਨੇ ਭੇਜਿਆ ਇਹਨਾਂ ਨੂੰ ਗਲਾਂ ਦੇ ਵਿੱਚੋਂ ਲਾਹੁਣ ਦੇ ਲਈ? ਤੁਹਾਡੇ ਪਿੱਛੇ ਦੀ ਬੈਕਿੰਗ ਕੌਣ ਹੈ? ਇੱਕ ਸਿਆਸੀ ਪਾਰਟੀ ਚਲਾਉਣ ਦੇ ਲਈ ਬਹੁਤ ਸਾਰੇ ਫੰਡ ਚਾਹੀਦੇ ਹੁੰਦੇ ਨੇ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਬਹੁਤ ਸਾਰਾ ਤਾਮ ਤੰਤਰ ਹੁੰਦਾ ਹੈ। ਤੁਹਾਡਾ ਪਿੱਛੇ ਬੈਕਿੰਗ ਕਿਹਦੀ ਰਹੇਗੀ?
ਫੰਡ, ਬੰਦੇ, ਉਦਮ, ਸਾਧਨ,
ਹੂੰ
ਜਿੱਥੇ ਗੁਰੂ ਆ ਜਾਂਦਾ ਉੱਥੇ ਕੋਈ ਕਮੀ ਨਹੀਂ ਰਹਿੰਦੀ।
ਹੂੰ
ਤੇ ਅਸੀਂ ਹੁਣ ਤੱਕ ਲੜ ਰਹੇ ਹਾਂ, ਅੱਗੇ ਵੀ ਲੜਾਂਗੇ। ਆ ਜਿੰਨੇ ਸਿੰਘ ਆਏ ਨੇ ਨਾ, ਆ ਪ੍ਰੈਸ ਦਾ ਕਿੰਨਾ ਖਰਚ ਹੋਊ ਜਾਂ ਗਾਂਹ ਹੋਊ, ਇਹ ਆਪਣੀਆਂ ਜੇਬਾਂ ਚੋਂ ਲੈ ਕੇ ਆਏ।
ਹੂੰ ਹੂੰ ਹੂੰ
ਇਹ ਮੇਰੇ ਕੋਲ ਤੇਲ ਪਵਾ ਕੇ ਗੱਡੀ 'ਚ ਨਹੀਂ ਆਏ ਤੇ ਇਹਨਾਂ ਨਾਲ ਜਾ ਜਾਣਾ
ਵਨ ਟਾਈਮ ਤਾਂ ਇੱਕ ਖਰਚਾ ਹੋ ਜਾਂਦਾ, ਪਰ ਲੌਂਗ ਟਾਈਮ ਸਰਵਾਈਵਲ ਲੌਂਗ ਟਾਈਮ ਸਰਵਾਈਵਲ ਕਿਵੇਂ ਹੋਊਗਾ ਤੁਹਾਡੀ ਪਾਰਟੀ ਦਾ?
ਨਾ ਜੀ ਨਾ। ਦਸ ਦਸ ਸਾਲ ਤੋਂ, ਮੈਂ ਕਿਹਾ ਦਸ ਸਾਲ ਤੋਂ ਲੱਗੇ ਹੋਏ ਆ ਜੀ।
ਹੂੰ
ਅਸੀਂ ਬਾਬੇ ਵਾਲੇ ਵੀਹ ਰੁਪਈਏ ਹਰੇਕ ਕੋ ਵੋਟ ਵੀ ਮੰਗਾਂਗੇ ਤੇ ਵੀਹ ਰੁਪਈਏ ਵੀ ਮੰਗਾਂਗੇ।
ਹੂੰ ਹੂੰ
ਅਸੀਂ ਪੈਸੇ ਵੰਡ ਕੇ ਵੋਟਾਂ ਮੰਗਣ ਵਾਲੇ ਲੀਡਰ ਨਹੀਂ ਲਿਆਉਣੇ।
ਲੱਗਦਾ ਤੁਸੀਂ ਉਹ ਸਪੇਸ ਆਪਣੀ ਬਣਾ ਪਾਓਗੇ? ਹਾਲਾਂਕਿ Punjab ਦੇ ਵਿੱਚ ਵੈਕਿਊਮ ਤਾਂ ਹਮੇਸ਼ਾ ਹੀ ਰਿਹਾ ਹੈ।
ਹੂੰ
ਕੀ ਤੁਹਾਡਾ ਇਹ ਜੋ ਪਲਾਨ ਬਣਿਆ, ਇਹ ਲੋਕ ਸਭਾ ਜਿਹਦੀ ਚੋਣਾਂ ਦੇ ਨਤੀਜੇ ਆਏ ਉਸ ਤੋਂ ਬਾਅਦ ਬਣਿਆ? ਕਿਉਂਕਿ ਤੁਸੀਂ ਵੇਖਿਆ ਕਿ Punjab ਦੇ ਵਿੱਚ ਪੰਥਕ ਫਿਜ਼ਾਵਾਂ ਦੇ ਵਿੱਚ ਜਿਹੜੀ ਹੈ ਇਹ ਚਰਚਾ ਹੋ ਗਈ, ਜਿੱਥੇ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਜਿਤਾਤਾ, Sarabjeet Singh Khalsa ਉਹਨਾਂ ਨੂੰ ਜਿਤਾਤਾ, ਤਾਂ ਤੁਸੀਂ ਕੀ ਉਸ ਨੂੰ ਦੇਖ ਕੇ ਪ੍ਰਭਾਵਿਤ ਹੋ ਕੇ ਤੁਸੀਂ ਮੈਦਾਨ ਦੇ ਵਿੱਚ ਆਏ ਹੋ?
ਨਹੀਂ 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 ਨਹੀਂ, ਇਹ ਤਾਂ ਉਦੋਂ ਚੱਲੇ ਵੀ ਨਹੀਂ ਸੀਗੇ ਜੀ। ਅਸੀਂ ਦੋ ਹਜ਼ਾਰ ਸਤਾਰਾਂ ਚ ਦਿੱਲੀ ਜਾ ਕੇ ਫਾਈਟ ਕੀਤੀ ਹੈ।
ਹੂੰ ਹੂੰ
ਸਰਨਿਆਂ, ਜੀਕਿਆਂ, ਬਾਦਲਕਿਆਂ ਦੇ ਖਿਲਾਫ ਸਾਨੂੰ ਤੇਰਾਂ ਪਰਸੈਂਟ ਸਿੱਖ ਸੰਗਤਾਂ ਨੇ ਵੋਟਾਂ ਪਾਈਆਂ।
ਹੂੰ ਹੂੰ
ਸਾਡੇ ਬੰਦੇ ਦੂਜੇ ਨੰਬਰ ਤੇ ਵੀ ਆਏ, ਸਾਡੇ ਬੰਦੇ ਤੀਜੇ ਨੰਬਰ ਤੇ ਵੀ ਆਏ, ਸਾਡੇ ਬੰਦੇ ਦੋ ਜਾਣੇ ਜਿਹੜੇ ਸੀਗੇ ਅੱਸੀ ਵੋਟਾਂ ਪਿੱਛੇ ਵੀ ਰਹਿ ਗਏ।
ਹੂੰ ਤੁਸੀਂ ਆਪਣੇ ਆਪਣੇ ਫੋਰਮ ਦਾ, ਆਪਣੀ ਪਾਰਟੀ ਦਾ ਨਾਮ ਰੀਫਾਰਮ ਕਿਉਂ ਕੀਤਾ ਤੁਸੀਂ?
ਦੋ ਹਜ਼ਾਰ ਇੱਕੀ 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 ਦੇ ਵਿੱਚ ਵੀ ਅਸੀਂ ਫਾਈਟ ਕੀਤੀ ਆ, ਉਹ ਸਾਡਾ practical ਹੈ।
ਹੂੰ ਹੂੰ ਜੀ, ਤੁਸੀਂ ਈਵਨ ਕਿ Sarabjeet Singh Khalsa ਉਹਨਾਂ ਦੇ ਖਿਲਾਫ ਵੀ ਬੰਦਾ ਆਪਣਾ ਉਤਾਰਿਆ ਹੈ ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਵੀ ਤੁਸੀਂ।
ਹਾਂ, ਨਹੀਂ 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 ਨਹੀਂ, ਗਲਤ ਗਲਤ ਕਹਿ ਰਹੇ ਹੋ ਤੁਸੀਂ, ਅਸੀਂ ਨਹੀਂ ਖਿਲਾਰਿਆ ਸਾਡੇ।
ਹਾਂ, ਹੂੰ ਤੁਹਾਡੀ ਸਪੋਰਟ ਨਹੀਂ ਸੀ ਉਹਨਾਂ ਨੂੰ?
ਨਹੀਂ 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 ਨਹੀਂ, ਇਦਾਂ ਨਹੀਂ ਹੁੰਦਾ।
ਹੂੰ
ਜਦੋਂ ਪਾਰਟੀ ਕੋਈ ਫੈਸਲਾ ਲੈਂਦੀ ਹੈ, ਅਰਦਾਸ ਕਰਦੀ ਹੈ, ਉੱਥੇ ਕੀ ਹੈ ਕਿ ਤੁਸੀਂ ਅਰਦਾਸ ਕਰਕੇ ਆਪਣੇ ਸਿੰਘ ਨੂੰ ਸਾਰਿਆਂ ਦੀ ਸਹਿਮਤੀ ਨਾਲ ਉੱਥੇ ਐਲਾਨ ਕਰ ਚੁੱਕੇ, ਤੇ ਤੁਹਾਡੇ ਬਾਅਦ ਕੋਈ ਆ ਕੇ ਉੱਥੇ ਖੜਾ ਹੋ ਕੇ ਤੁਹਾਨੂੰ ਕਵੇ ਤੂੰ ਮੇਰੇ ਖਿਲਾਫ ਖੜਾ, ਇਹ ਗੱਲ ਹਾਸੋਹੀਣੀ, ਇਹ ਦੂਸ਼ਣਬਾਜ਼ੀ ਹੈ, ਇਹ ਗੱਲ ਕਿਤੇ ਵੀ ਹਜਮ ਨਹੀਂ ਹੋ ਸਕਦੀ।
ਹੂੰ ਹੂੰ ਜੀ, ਹੂੰ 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 ਪਰ ਉੱਥੇ ਗੱਲ ਪੰਥ ਦੀ ਵੱਡੀ ਹੋਣੀ ਚਾਹੀਦੀ ਸੀ ਕਿ ਪਾਰਟੀ ਦੀ ਵੱਡੀ ਹੋਣੀ ਚਾਹੀਦੀ ਸੀ?
ਨਹੀਂ, ਪਾਰਟੀ
ਜਿੱਥੇ ਸਿਮਰਨਜੀਤ ਸਿੰਘ ਮਾਨ ਹੋਣੀ ਕਹਿੰਦੇ ਕਿ ਅਸੀਂ ਵੀ ਆਪਣਾ ਉਮੀਦਵਾਰ ਪਹਿਲਾਂ ਐਲਾਨ ਦਿੱਤਾ ਸੀ ਬਲੇਰ ਉਹਨਾਂ ਨੂੰ, ਤਾਂ ਕਹਿੰਦੇ ਅਸੀਂ ਵੀ ਤਾਂ ਉਹ ਉਮੀਦਵਾਰ ਵਾਪਸ ਲਿੱਤਾ ਹੈ, ਇੱਕ ਉਮੀਦਵਾਰ ਵਾਪਸ ਲੈ ਲੈਂਦੇ ਤਾਂ ਤੁਹਾਡਾ ਕੀ ਗੁਜ਼ਰ ਜਾਣਾ ਸੀ?
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਕੁਝ ਪੈਮਾਨੇ ਏਜੰਡੇ ਅੱਜ ਵੀ ਤੁਹਾਨੂੰ ਮਿੱਥਣੇ ਪੈਣਗੇ, ਜਿਹੜੇ ਕਿ ਤੁਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਮੁੱਖ ਰੱਖ ਕੇ ਲੈ ਲੈਂਦੇ ਹੋ।
ਹੂੰ ਹੂੰ ਹੂੰ
ਅਸੀਂ Punjab ਦੇ ਨਾਲ ਨਾਲ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਮੁੱਖ ਰੱਖ ਕੇ ਇਹ ਅਰਦਾਸਾਂ ਕਰ ਚੁੱਕੇ ਸਾਂਗੇ, ਤੇ ਜਿਹੜੀ ਅਰਦਾਸ ਕਰ ਚੁੱਕੀ ਦੀ ਆ ਉਹ ਮੁੜ ਕੇ ਵਾਪਸ ਨਹੀਂ ਲਈ ਜਾਂਦੀ।
ਹੂੰ ਜੀ ਹੂੰ
ਉਹਦੇ ਅੱਗੇ ਕੀ ਹੋਊ ਉਹ ਬਾਅਦ ਦੀਆਂ ਗੱਲਾਂ।
ਹੂੰ ਤਾਂ ਜਿਹੜੀ ਅਰਦਾਸ ਹੁਣ ਹੋਈ ਹੋਈ ਹੈ, ਇਸ ਅਰਦਾਸ ਦੇ ਵਿੱਚ ਕੀ ਇਹ ਵੀ ਹੈ ਕਿ ਅਸੀਂ ਕਿਸੇ ਨਾਲ ਰਲੇਵਾਂ ਨਹੀਂ ਕਰਾਂਗੇ, ਜੇ ਅੱਗੇ ਕਦੀ ਲੋੜ ਪੈਂਦੀ ਹੈ, ਜੇ ਅੰਮ੍ਰਿਤਪਾਲ ਹੋਣੀ ਬਾਹਰ ਆ ਜਾਂਦੇ ਨੇ, ਜੇ ਉਹ ਵੀ ਕਹਿੰਦੇ ਨੇ ਕਿ ਆਪਾਂ ਸਾਰੇ ਇਕੱਠੇ ਹੁੰਦੇ ਆ, ਜੇ Sarabjeet Singh Khalsa ਹੋਣੀ ਕਹਿੰਦੇ ਨੇ ਕਿ ਆਪਾਂ ਇਕੱਠੇ ਹੁੰਦੇ ਆ, ਤਾਂ ਤੁਸੀਂ ਉਹਨਾਂ ਦੇ ਨਾਲ ਰਲੇਵਾਂ ਕਰੋਗੇ?
ਨਹੀਂ, ਅੱਜ ਤਾਂ ਹਾਂ, ਅੱਜ ਅੱਜ ਹੁਣ ਜਿਹੜਾ ਅਸੀਂ ਐਲਾਨ ਕੀਤਾ ਹੈ, ਸ਼ੇਰੇ Punjab ਦਲ ਦਾ ਐਲਾਨ ਕੀਤਾ ਹੈ, ਐਲਾਨ ਤੋਂ ਬਾਅਦ ਸਰਕਾਰੀ ਖਾਲਸਾ ਦੀ ਗੱਲ ਰੱਖੀ ਹੈ।
ਤੁਸੀਂ ਸਪੋਰਟ ਮੰਗੋਗੇ ਅੰਮ੍ਰਿਤਪਾਲ ਉਹਨਾਂ ਦੀ? ਹੂੰ ਹੂੰ
ਸਰਕਾਰੀ ਖਾਲਸਾ ਦੇ ਲਈ ਜਿਹੜਾ ਏਜੰਡਾ, ਪੈਮਾਨਾ, ਨਿਸ਼ਾਨਾ Punjab ਦੇ ਪੌਣ ਪਾਣੀ ਧਰਤੀ ਉਹਦੇ ਹੱਕਾਂ ਹਕੂਕਾਂ ਨੂੰ ਮੁੱਖ ਰੱਖ ਕੇ ਘੜਿਆ ਜਾਊ, ਉਹਦੇ ਉੱਤੇ ਕੋਈ ਵੀ ਆ ਸਕਦਾ ਹੈ ਤੇ ਕਿਸੇ ਨੂੰ ਵੀ ਨਾਲ ਲਿਆ ਜਾ ਸਕਦਾ ਹੈ।
ਹੂੰ ਹੂੰ ਸੱਦਾ ਦਓਗੇ ਤੁਸੀਂ?
ਬਿਲਕੁਲ ਦਿਆਂਗੇ।
ਹੂੰ ਜਿਹੜੇ ਬਾਗੀ ਇਹ ਅਕਾਲੀ ਦਲ ਵਾਲੇ ਹੋਏ ਨੇ, ਇਹਨਾਂ ਨਾਲ ਵੀ ਚੱਲਣ ਨੂੰ ਤਿਆਰ ਹੋ?
ਇਹ ਵੇਖਣਾ ਪਊਗਾ ਵੀ ਇਹਨਾਂ ਨੇ ਗੁਨਾਹ ਕੀਤੇ ਨੇ ਕਿ ਗਲਤੀਆਂ ਕੀਤੀਆਂ।
ਹੂੰ ਉਹ ਤਾਂ ਕਹਿੰਦੇ ਜਾ ਰਹੇ ਇੱਕ ਤਰੀਕ ਨੂੰ ਅਸੀਂ ਅਕਾਲ ਤਖਤ ਸਾਹਿਬ ਜਾ ਕੇ ਆਪਣੀ ਗਲਤੀਆਂ ਦਾ ਕਹਿੰਦੇ ਪਛਤਾਤਾਪ ਕਰਕੇ ਆਵਾਂਗੇ ਅਸੀਂ।
ਗੁਨਾਹ ਨੇ ਪਸ਼ਚਾਤਾਪ ਇਦਾਂ ਨਹੀਂ ਹੁੰਦਾ ਹੁੰਦਾ।
ਹੂੰ
ਪਸ਼ਚਾਤਾਪ ਲਈ ਫਿਰ ਤੁਹਾਨੂੰ ਜਿਹੜੇ ਤੁਸੀਂ ਗੁਰੂ ਸਾਹਿਬ ਚੋਰੀ ਵੇਚਤੇ ਆ, ਬੇਅਦਬੀਆਂ ਕਰਾਈਆਂ ਨੇ ਤੇ ਵੱਡੇ ਨੁਕਸਾਨ ਤੁਸੀਂ ਗੁਰੂ ਪੰਥ ਦੇ ਕੀਤੇ ਨੇ, ਉਹ ਉਹਨਾਂ ਵਾਸਤੇ ਤੁਹਾਨੂੰ ਇਹ ਪਿੜ ਛੱਡ ਕੇ ਲਾਂਭੇ ਹੋਣਾ ਹੋਊ।
ਹੂੰ ਹੂੰ ਉਹ ਤਾਂ ਕਹਿੰਦੇ ਲਾਂਭੇ ਹੋਣ ਨੂੰ ਤਿਆਰ ਆ, ਕਹਿੰਦੇ ਕੋਈ ਪ੍ਰਧਾਨਗੀਆਂ ਨਹੀਂ ਚਾਹੀਦੀਆਂ, ਕੁਝ ਅਹੁਦੇ ਨਹੀਂ ਚਾਹੀਦੇ ਸਾਨੂੰ, ਅਕਾਲੀ ਦਲ ਨੂੰ ਸੁਰਜੀਤ ਕਰਨਾ ਹੈ, ਮਜ਼ਬੂਤ ਕਰਨਾ ਹੈ।
ਅਕਾਲੀ ਦਲ ਦਾ ਭੱਠਾ ਵੀ ਤੇ ਨਹੀਂ ਬਿਠਾਇਆ, ਹੁਣ ਇਹਨਾਂ ਕੀ ਸੁਰਜੀਤ ਕਰਨਾ, ਹੁਣ ਤੇ ਤੁਸੀਂ ਕਰੋਗੇ ਨਵੇਂ ਆ ਕੇ।
ਹੂੰ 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 <laughs> ਨੌਜਵਾਨਾਂ ਦੇ ਵਾਸਤੇ ਕੀ ਪਲਾਨ ਲਊਗਾ ਤੁਹਾਡਾ?
ਨਵੇਂ ਨੌਜਵਾਨਾਂ ਲਈ ਪਹਿਲ ਹੋਊ, ਪਹਿਲ ਦੇ ਆਧਾਰ ਤੇ, ਤਾਂ ਕਿ ਉਹ ਵੱਡੀ ਫਾਈਟ ਕਰ ਸਕਣ।
ਹੂੰ ਹੂੰ ਇੱਕ ਸੌ ਸਤਾਰਾਂ ਹਲਕੇ ਨੇ, ਲੀਡਰ ਚੁਣੇ ਆ ਤੁਸੀਂ, ਹਲਕੇ ਇੰਚਾਰਜ ਲਗਾਉਣੇ ਨੇ, ਜ਼ਿਲ੍ਹਾ ਪ੍ਰਧਾਨ ਲਗਾਉਣੇ ਨੇ ਸਾਰੇ।
ਇਹ ਗੱਲ ਤੁਹਾਡੇ ਜੁਲਾਈ ਦੇ ਅਖੀਰ ਤੱਕ ਅਸੀਂ ਰੱਖਾਂਗੇ ਕਿ ਉਹਦੇ ਵਿੱਚ ਸਾਡਾ Punjab ਦਾ ਢਾਂਚਾ ਕਿਹੋ ਜਿਹਾ ਹੋਊ ਤੇ ਕਿਸ ਤਰ੍ਹਾਂ ਦੇ ਸਾਡੇ ਸੰਵਿਧਾਨ ਮੁਤਾਬਕ ਕੰਮਕਾਜ ਹੋਣਗੇ, ਕਿਹਦੀ ਜ਼ਿੰਮੇਵਾਰੀ ਕੀ ਹੋਊ।
ਹੂੰ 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 ਹੂੰ
ਇਹ ਗੱਲ ਅਜੇ ਤੁਹਾਡੇ ਆਉਣ ਵਾਲੇ ਦਿਨਾਂ 'ਚ ਸਾਹਮਣੇ ਹੋਊ।
ਲੋਕਾਂ ਨੇ ਇਹ ਵੀ ਪੁੱਛਣਾ ਹੈ, ਤਾਕਤਾਂ ਕੌਣ ਨੇ ਪਿੱਛੇ, ਕੀ ਏਜੰਸੀਆਂ ਦੇ ਬੰਦੇ ਤਾਂ ਨਹੀਂ ਤੁਸੀਂ ਹੋ?
ਤਾਕਤ ਸਭ ਤੋਂ ਵੱਡੀ ਗੁਰੂ ਸਾਹਿਬ, ਉਹਦੇ ਸਿੱਖ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਸਾਡੇ ਸ਼ਹੀਦ, ਤੇ ਅੱਜ ਗੁਰੂ ਕੀ ਸੰਗਤ।
ਹੂੰ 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 ਹੂੰ
ਇਹ ਤਾਂ ਸਾਨੂੰ ਬੜੇ ਚਿਰ ਦਾ ਖਤਮ ਕਰ ਦੇਣਾ ਚਾਹੁੰਦੇ ਸੀਗੇ ਵੀ ਇਹ ਕੀਰਤਨ ਵੀ ਨਾ ਕਰ ਸਕਣ, ਇਹ ਬੋਲ ਵੀ ਨਾ ਸਕਣ।
ਹੂੰ
ਤੇ ਜਿਹੜਾ ਪੰਥ ਸਾਨੂੰ ਨੌਕਰੀ ਕੱਢਣ ਤੋਂ ਬਾਅਦ ਵੀ ਕੀਰਤਨ 'ਚ ਹਰ ਪੱਖ ਤੋਂ ਜਿਉਂਦਾ ਰੱਖ ਰਿਹਾ, ਉਹ ਅੱਜ ਵੀ ਸਾਡੇ ਨਾਲ ਖੜਾ ਹੈ ਤੇ ਗੁਰੂ ਪੰਥ ਤੋਂ ਵੱਡੀ ਕੋਈ ਤਾਕਤ ਨਹੀਂ।
ਹੂੰ ਹੂੰ ਸਟੈਂਡ ਤੇ ਕਾਇਮ ਰਹੋਗੇ? ਅਖੀਰਲਾ ਮੇਰਾ ਸਵਾਲ ਹੈ, ਸਟੈਂਡ ਤੇ ਕਾਇਮ ਰਹੋਗੇ? ਇਸ ਹੁਣ ਫੋਰਮ ਨੂੰ, ਇਸ ਪਾਰਟੀ ਨੂੰ ਲੰਬਾ ਸਰਵਾਈਵ ਕਰਵਾਓਗੇ? ਸਿੱਖ ਸਦਭਾਵਨਾ ਵਾਂਗੂ ਕਿਤੇ ਉਹਨੂੰ ਭੁੱਲ ਤਾਂ ਨਹੀਂ ਜਾਓਗੇ?
ਨਹੀਂ, ਸਿੱਖ ਸਦਭਾਵਨਾ ਦਲ ਤਾਂ ਉੱਥੇ ਹੀ ਖੜਾ ਆ, ਕਿਤੇ ਨਹੀਂ ਗਿਆ।
ਹੂੰ ਹੂੰ ਹੂੰ
ਸਿੱਖ ਸਦਭਾਵਨਾ ਦਲ ਨੇ ਤਾਂ ਇੱਕ ਡੰਡਾ ਹੋਰ ਖੜਾ ਕਰਤਾ, ਉਹ ਗਿਆ ਨਹੀਂ, ਇੱਕ ਹੋਰ ਖੜਾ ਕਰਤਾ ਕਿ ਆਤਮਾ ਤੇ ਸਰੀਰ ਦਾ ਮਿਲਾਪ ਬਹੁਤ ਜ਼ਰੂਰੀ।
ਹੂੰ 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 ਹੂੰ
ਕੱਲੀ ਆਤਮਾ ਨੂੰ ਰਹਿਣ ਲਈ, ਕੁਛ ਕਰਨ ਲਈ ਸਰੀਰ ਚਾਹੀਦਾ ਹੁੰਦਾ, ਉਹ ਸਰੀਰ ਉਹਨੇ ਪੈਦਾ ਕੀਤਾ ਹੈ।
ਹੂੰ ਹੂੰ
ਤੇ ਸਿੱਖ ਸਦਭਾਵਨਾ ਦਲ ਤਾਂ ਜੇ ਹੋਰ ਇਹਨੇ ਬੜੀਆਂ ਵੱਡੀਆਂ ਪੁਲਾਂਘਾਂ ਪੁੱਟਣੀਆਂ ਨੇ, ਇਹ ਤਾਂ ਇੱਕ ਮਾੜੀ ਜਿਹੀ ਇੱਕ ਸ਼ੁਰੂਆਤ ਹੋਈ ਆ।
ਹੂੰ ਬਹੁਤ ਬਹੁਤ ਧੰਨਵਾਦ।
ਤੇ ਰਹੀ ਗੱਲ ਸਟੈਂਡ ਦੀ, ਕਹਿੰਦੇ ਸਿੱਖ ਅਰਦਾਸ ਕਰਦਾ ਹੈ, ਅਸੀਂ ਉਹ ਨਹੀਂ ਜੋ ਹਾਰ ਜਾਵਾਂਗੇ, ਅਸੀਂ ਉਹ ਹਾਂ ਆਰ ਜਾਵਾਂਗੇ ਜਾਂ ਫਿਰ ਪਾਰ ਜਾਵਾਂਗੇ।
ਹੂੰ ਹੂੰ ਬਹੁਤ ਬਹੁਤ ਸ਼ੁਭੇਛਾਵਾਂ ਤੁਹਾਨੂੰ ਤੁਹਾਡੀ ਨਵੀਂ ਪਾਰੀ ਦੇ ਲਈ ਜੀ।
ਧੰਨਵਾਦ,
ਉਮੀਦ ਕਰਦੇ ਹਾਂ ਕਿ ਤੁਸੀਂ ਪਾਰ ਜਾਓ ਔਰ ਜੋ Punjab ਦੇ ਵਿੱਚ ਇਹ ਚੀਜ਼ਾਂ ਚੱਲ ਰਹੀਆਂ ਨੇ ਉਸ ਦੇ ਉੱਤੇ ਤੁਸੀਂ ਵੀ ਕੁਝ ਆਪਣਾ ਯੋਗਦਾਨ ਪਾ ਸਕੋ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ। ਜਿਉਂਦੇ ਰਹੋ ਤੁਸੀਂ ਵੀ, ਕਿਉਂਕਿ ਸਾਨੂੰ ਪਾਰ ਖੜਨ ਵਾਸਤੇ ਵੀ ਤੁਹਾਡੇ ਚੱਪੂ ਦੀ ਲੋੜ ਹੋਊ।
ਹੂੰ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।